ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਦਾ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤਾਂ ਅੱਜ ਤੁਹਾਨੂੰ ਦਿਖਾਵਾਂਗੇ ਇੱਕ ਬਿਲਕੁਲ ਤਾਜ਼ੀ ਤਿਆਰ ਮੱਝ, ਦੋ ਚਾਰ ਦਿਨ ਦੇ ਵਿੱਚ ਜਿਹੜੀ ਸੂ ਪਵੂਗੀ, ਤਾਂ ਇੱਕ ਤੋਕੜ ਗੱਭਣ ਝੋਟੀ। ਬਾਕੀ ਇੱਥੇ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਪਤਾ ਕਿ ਨਵੇਂ ਨਵੇਂ ਪਸ਼ੂ ਆਉਂਦੇ ਰਹਿੰਦੇ ਨੇ, ਗਾਵਾਂ, ਮੱਝਾਂ। ਕਿਸੇ ਵੀ ਭੈਣ ਭਰਾ ਨੇ ਖਰੀਦਣੀਆਂ ਹੋਣ ਜਾਂ ਸੇਲ ਕਰਨੀਆਂ ਹੋਣ, ਕੰਟੈਕਟ ਕਰ ਸਕਦੇ ਆ। ਤਾਂ ਆਪਾਂ ਆਓ ਇਸ ਮੱਝ ਦੀ ਆਪਾਂ ਤੁਹਾਨੂੰ ਡਿਟੇਲ ਦੱਸ ਦਿੰਦੇ ਆ। ਕਾਕਾ ਖੋਲ ਥੋੜ੍ਹੀ ਮੱਝ। ਇਹ ਮੱਝ ਤੀਜੇ ਸੂਏ ਸੂਣ ਜਾ ਰਹੀ ਆ। ਇਹਦਾ ਜਿਹੜਾ ਦੂਜੇ ਸੂਏ ਦਾ ਰਿਕਾਰਡ ਸੀਗਾ ਚੌਦਾਂ ਪਲੱਸ ਦਾ ਸੀਗਾ। ਬਹੁਤ ਭਾਰੀ ਬਾਡੀ ਜਿੰਨੀ ਵੀ ਆਪਾਂ ਇਹਨੂੰ ਕਹਿ ਲਈਏ, ਤਾਂ ਚਾਰੇ ਕੰਨੀਆਂ ਤੇ ਘੜ ਘੜ ਕੇ ਥਣ ਲੱਗੇ ਹੋਏ ਆ, ਤੁਸੀਂ ਇਹ ਦੇਖ ਸਕਦੇ ਜੋ। ਬਹੁਤ ਸੋਹਣਾ ਹਵਾਨਾ ਤੇ ਇੱਕ ਭਾਰੀ ਬਾਡੀ ਦੇ ਵਿੱਚ ਆ। ਤੀਜੇ ਸੂਏ ਇਸ ਵਾਰ ਇਹ ਸੂਊਗੀ। ਬਹੁਤ ਹੀ ਸ਼ੌਕੀਨ ਤੇ ਸੋਹਣੀ ਝੋਟੀ ਆ। ਤਾਂ ਤਿੱਪਣ ਵੀ ਬਹੁਤ ਵਧੀਆ ਆਈ। ਰੋਕੀ ਬਾਈ ਥੋੜ੍ਹਾ। ਤਾਂ ਸ਼ਾਇਦ ਅੱਜ ਭਲਕ ਦੇ ਵਿੱਚ ਇਹ ਸੂਊਗੀ। ਇਹ ਤੁਸੀਂ ਚਿਹਰਾ ਮੋਹਰਾ ਦੇਖ ਸਕਦੇ ਜੋ, ਬਹੁਤ ਸੋਹਣਾ ਸਿੰਗ ਲੱਗਾ, ਬਹੁਤ ਵਧੀਆ ਕੁਆਲਿਟੀ। ਲੈ ਜਾਓ ਥੋੜ੍ਹਾ ਸਹੀ ਜੀ, ਬਸ ਤਿਆਰ ਹੀ ਆ। ਇੱਕ ਥੱਲੇ ਪੰਡਾਂ ਦੀਆਂ ਪੰਡਾਂ ਪਾਈਆਂ, ਬਹੁਤ ਵਧੀਆ ਹਵਾਨਾ, ਲੇਵਾ, ਬਣਤਰ, ਇੱਕ ਭਾਰੀ ਬੋਡੀ ਆ ਇਹਦੀ। ਜਿੰਨੀ ਵੀ ਆਪਾਂ ਕਹਿ ਲਈਏ ਓਨੀ ਥੋੜ੍ਹੀ ਹੈ ਇਹਦੀ ਤਾਰੀਫ। ਡੱਕੇ ਹੋਣਾ। ਇਹ ਤੁਸੀਂ ਥਣ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ, ਬਹੁਤ ਹੀ ਵਧੀਆ। ਪਿੱਠ ਪੁੜੇ ਦੀ ਤੁਸੀਂ ਦੇਖ ਸਕਦੇ ਬਣਤਰ ਬਹੁਤ ਵਧੀਆ। ਹਵਾਨਾ ਦੇਖੋ ਜੀ, ਥੱਲੇ ਪੰਡਾਂ ਦੀਆਂ ਪੰਡਾਂ ਪਾਈਆਂ ਪਈਆਂ ਨੇ, ਬਹੁਤ ਸੋਹਣੀ। ਬਾਕੀ ਇਹਦੀ ਆਪਾਂ ਸਕਰੀਨ ਤੇ ਨੰਬਰ ਚੱਲਦੇ ਕਰ ਦਾਂਗੇ, ਕੰਟੈਕਟ ਕਰਕੇ ਇਹਦਾ ਰੇਟ ਤੇ ਇਹਦੀ ਪੂਰੀ ਡਿਟੇਲ ਤੁਸੀਂ ਲੈ ਸਕਦੇ ਜੋ। ਇੱਕ ਇਹ ਤੋਕੜ ਗੱਭਣ ਝੋਟੀ ਹੈ ਜਿਹੜੀ ਨੀਲੀ ਦੇ ਵਿੱਚ ਪੈਂਦੀ ਆ, ਤਿੰਨ ਮਹੀਨੇ ਦੀ ਗੱਭਣ ਆ ਇਹ। ਤਾਂ ਇਸੇ ਤਰ੍ਹਾਂ ਕਰੀਬ ਲਗਭਗ ਛੇ ਲੀਟਰ ਦੁੱਧ ਆ, ਇੱਕ ਟਾਈਮ ਪਹਾੜੇ ਵੰਡੇ ਤੇ ਆ, ਇੱਕ ਟਾਈਮ ਇਹ ਟੀਕੇ ਤੇ ਆ। ਖੋਲਿਓ ਕਾਕੇ ਨੂੰ ਥੋੜ੍ਹਾ। ਬਹੁਤ ਸੋਹਣੀ, ਇਹਨੂੰ ਆਪਾਂ ਮੀਡੀਅਮ ਹਾਈਟ ਕਹਿ ਸਕਦੇ ਆ। ਬਾਕੀ ਥਣ ਦੀ ਕੁਆਲਿਟੀ ਬਹੁਤ ਵਧੀਆ, ਚੁਆਈ ਇੱਕ ਨੰਬਰ ਲੱਗੀ ਆ, ਸੋਹਣੀ। ਹਵਾਨੇ ਤੇ ਵੀ ਡੱਬ ਆ ਗਿਆ, ਪਿਛਲੀਆਂ ਲੱਤਾਂ ਤੇ ਵੀ, ਅਗਲੇ ਖੁਰਾਂ ਤੇ ਵੀ। ਤਕਰੀਬਨ ਨੀਲੀ ਦੀਆਂ ਨਿਸ਼ਾਨੀਆਂ ਨੂੰ ਕਵਰ ਹੀ ਕਵਾਂਗੇ ਆਪਾਂ ਕਰਦੀ ਆ। ਧੁੰਨ ਤੇ ਵੀ ਆ, ਅੱਖ ਨੀਲੀ ਆ, ਬਹੁਤ ਸੋਹਣੀ। ਪਿੱਠ ਪੂੜਾ ਦੇਖ ਸਕਦੇ ਹੋ ਤੁਸੀਂ। ਤਿੰਨ ਮਹੀਨੇ ਤੋਂ ਦੋ ਚਾਰ ਦਿਨ ਪਲੱਸ ਹੀ ਆ ਗੱਭਣ, ਲੈ ਆਓ ਇਹਨੂੰ, ਬਹੁਤ ਵਧੀਆ।
ਬਹੁਤ ਸੋਹਣੀ, ਸਿੰਗ ਰਿੰਗ ਵੀ ਸੋਹਣਾ ਲੱਗਾ, ਕੁਆਲਿਟੀ ਵੀ ਵਧੀਆ। ਲੈ ਚਲੋ ਵੀ। ਬਾਕੀ ਠੰਡੀ ਸੀਲ ਸਲੱਗ ਬਹੁਤ ਜ਼ਿਆਦਾ, ਚੁਆਈ ਬਹੁਤ ਚੰਗੀ। ਪਹਿਲਣ ਝੋਟੀ ਆ, ਤਿੰਨ ਮਹੀਨੇ ਦੀ ਗੱਭ ਆ, ਦੁੱਧ ਕਰੀਬ ਛੇ ਲੀਟਰ ਆ ਇਹਦੇ ਥੱਲੇ। ਮੁੱਲ ਆ ਜਿਹੜਾ ਇਹਦਾ ਤਰਤਾਲੀ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮਾਣ ਤਾਨ ਕੀਤਾ ਜਾਊਗਾ। ਬਹੁਤ ਚੰਗੀ। ਇਹ ਤੁਸੀਂ ਸਿੰਗ ਦੀ, ਅੱਖ ਦੀ ਸਾਰੀ ਬਣਤਰ ਤੁਸੀਂ ਦੇਖ ਸਕਦੇ ਹੋ। ਥਣ ਬਹੁਤ ਸੋਹਣਾ ਲੱਗਿਆ। ਬਾਕੀ ਇੱਥੇ ਤੁਸੀਂ ਪਹੁੰਚਣ ਵਾਸਤੇ ਪਿੰਡ ਜੋੜ ਸਿੰਘ ਵਾਲਾ, ਵੱਡੇ ਸਭਰਾ ਤੋਂ ਆ ਸਕਦੇ, ਦੁੱਬਲੀ ਤੋਂ ਆ ਸਕਦੇ, ਸੈਦੋ, ਸੰਗਵਾ, ਪੱਟੀ ਮੋੜ, ਹਰੀਕੇ, ਪੂਰੇ ਲਾਗੇ ਲਾਗੇ ਇਹ ਪਿੰਡ ਨੇ। ਬਾਕੀ ਤੁਸੀਂ ਕਦੇ ਵੀ ਫਾਰਮ 'ਤੇ ਵਿਜ਼ਿਟ ਕਰ ਸਕਦੇ ਜੋ। ਤਕਰੀਬਨ ਇੱਥੇ ਰੋਜ਼ ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ, ਤਾਂ ਤੁਸੀਂ ਕੰਟੈਕਟ ਕਰ ਸਕਦੇ ਜੋ। ਤਾਂ ਆਪਾਂ ਮੇਰੇ ਵੀਰ ਰਿਕੁਐਸਟ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਅਤੇ ਸ਼ੇਅਰ ਕਰ ਦਿਆ ਕਰੋ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।